ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੇਖਵਾਂ ਪੱਤੀ ਪੱਤੀ ਸੇਖਵਾਂ, ਠੀਕ ਹੈ ਜੀ, ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ।
ਪੱਤੀ ਸੀ।
ਤੇ ਜ਼ਿਮੀਂਦਾਰ ਭਰਾ ਘਰ ਦੀਆਂ ਮੱਝਾਂ ਜੀ, ਤੇ ਇੱਕ ਮੱਝ ਬਾਈ ਕੋਲੋਂ ਵਿਕਾਊ ਆ ਜੀ, ਠੀਕ ਹੈ ਜੀ। ਵੱਧ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਬਾਈ ਜੀ ਨਾਮ ਹਮੀਰ ਸਿੰਘ, ਪਿੰਡ ਪੱਤੀ ਸੇਖਵਾਂ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਣਾ ਜੀ ਮੱਝ ਨੇ?
ਮੱਝ ਵੀਰੇ ਇਹ ਤੀਜੇ ਸੂਏ ਸੂਣਾ ਇਹਨੇ।
ਤੇ ਪਿਛਲੇ ਸੂਏ ਦੁੱਧ ਵੀ ਦਾ?
ਹਾਂ, ਪਿਛਲੇ ਸੂਏ 12-13 ਲੀਟਰ ਬਾਈ ਦੁੱਧ ਦਿੱਤਾ ਇਹਨੇ ਯਾਰ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਬਾਈ ਫੋਨ ਤੇ ਕਰ ਲਾ।
ਹਾਲੇ ਕੱਚੀ ਹੈ ਨਾ?
ਹਾਂ ਹਾਂਜੀ।
10 ਕੁ ਦਿਨ ਦੀ ਕੱਚੀ ਹੈ ਜੀ?
ਹਾਂ ਹਾਂ ਬਾਈ, 10 ਦਿਨ ਲੈ ਜਾਓ।
ਠੀਕ ਹੈ ਜੀ। ਲੋ ਭਰਾ ਤੋਰ ਦੋ, ਲੋ ਭਰਾ।
ਠੀਕ ਹੈ ਜੀ।
ਲਓ ਜੀ, ਚੈੱਕ ਕਰ ਸਕਦੇ ਹੋ ਲੇਵਾ, ਥੋੜਾ ਡਰਦੀ ਆ ਇਹਨੂੰ ਐਵੇਂ ਡਾਕਟਰ ਆ। ਠੀਕ ਹੈ, ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਪਈਆਂ ਕਰਮਾਂ ਵਾਲੀ ਦੇ। ਠੀਕ ਹੈ ਜੀ। ਬਾਈ ਕਹਿੰਦਾ 12-13 ਲੀਟਰ ਪਿਛਲੇ ਸੂਏ ਦੁੱਧ ਦਿੱਤਾ, ਬਾਕੀ ਕਰਮਾਂ ਵਾਲੀ ਵੱਧ ਹੀ ਦਊ।
ਆ ਜਾ ਵੀ।
ਠੀਕ ਹੈ ਜੀ, ਥੋੜੇ ਡਰਦੀ ਆ। ਲਓ ਜੀ,
ਹਟਾ।
ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਿਓ ਭਰਾ, ਮੋੜ ਲਿਓ, ਮੋੜ ਲਿਓ। ਲਓ ਜੀ,
ਆ ਜਾ ਆ ਜਾ ਆ ਜਾ, ਕੁਛ ਨਹੀਂ।
ਲਓ ਜੀ, ਥੋੜੀ ਡਰਦੀ ਆ ਉਹਨੂੰ ਐਵੇਂ ਡਾਕਟਰ ਆ।
ਕੁਛ ਨਹੀਂ।
ਠੀਕ ਹੈ ਜੀ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਕੀ ਤੁਹਾਨੂੰ ਲੇਵਾ ਲੂਵਾ ਦਿਖਾਉਣੇ ਆਪਾਂ। ਠੀਕ ਹੈ ਜੀ। ਲਓ ਜੀ, ਇਧਰਲੀ ਸਾਈਡ। ਠੀਕ ਹੈ ਜੀ। ਲਓ ਜੀ, ਥਣ ਥੋੜਾ ਡਰਦੀ ਆ।
ਓਹੋ, ਖੜ ਜਾ।
ਠੀਕ ਹੈ ਜੀ।
ਹਟ ਹਟ। ਮੈਂ ਡਾਕਟਰ ਕਰਕੇ ਯਾਰ ਐਂ ਲੱਗਦਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.